ਮੈਨੂੰ ਖੁਸ਼ੀ ਹੈ ਕਿ ਅੱਜ ਸਤਵੀਰ ਜੂ ਜਿੱਥੇ ਇਸ ਲਈ ਅਸੀਂ ਖੜੇ ਆ ਸੋ ਵੈਸੇ ਤਾਂ ਕਿਸੇ ਪਹਿਚਾਨ ਦੀ ਮਥਾਸ ਨਹੀਂ ਉੱਤਰ ਭਾਰਤ ਦੇ ਅੰਦਰ ਸਭ ਤੋਂ ਵੱਡੇ ਜੂ ਦੇ ਵਿੱਚੋਂ ਇੱਕ ਹੈ ਔਰ ਅੱਜ ਅਸੀਂ ਸਾਰੀ ਟੀਮ ਸਾਡੇ ਅਫਸਰ ਸਹਿਬਾਨ ਔਰ ਮੈਂ ਵੀ ਅੱਜ ਇੱਥੇ ਆਇਆ ਔਰ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਅੱਜ ਬੜਾ ਇੱਕ ਸਟੋਰੀਕਲ ਇਵੈਂਟ ਹੈ ਕਿ ਸਾਡੇ ਦੋ ਜਿਹੜੇ ਉਹ ਟਾਈਗਰ ਨੰਨੇ ਟਾਈਗਰ ਅਵੀ ਉਹ ਰਾਇਨ ਜਿਨਾ ਦਾ ਨਾਂ ਰੱਖਿਆ ਉਹ ਉਹਨਾਂ ਦਾ ਅੱਜ ਤੋਂ 4 ਕਿ ਮਹੀਨੇ ਪਹਿਲਾਂ ਜਨਮ ਹੋਇਆ ਤੇ ਜਨਮ ਵੀ ਬੜਾ ਇਤਿਹਾਸਿਕ ਦਿਨ ਦੇ ਉੱਤੇ ਦਿਵਾਲੀ ਵਾਲੇ ਦਿਨ ਹੋਇਆ ਸੋ ਅੱਜ ਉਹਨਾਂ ਨੂੰ ਰੀਲੀਜ਼ ਕੀਤਾ ਛੋਟੇ ਪਿੰਜਰੇ ਚੋਂ ਕੱਢ ਕੇ ਵੱਡੇ ਪਿੰਜਰੇ ਚ ਪਾਇਆ ਸੋ ਮੈਂ ਸਭ ਤੋਂ ਪਹਿਲਾਂ ਤਾਂ ਇਹਨਾਂ ਕੁਦਰਤ ਦੇ ਅਨਮੋਲ ਹੀਰਿਆਂ ਦੀ ਨੰਨੇ ਟਾਈਗਰਸ ਦੀ ਜ਼ਿੰਦਗੀ ਦੀ ਕਾਮਨਾ ਕਰਦਾ ਕਿ ਇਹ ਤੰਦਰੁਸਤ ਰਹਿਣ ਔਰ ਇਹਨਾਂ ਦਾ ਅਜੀਵਨ ਅ ਵਧੀਆ ਰਹੇ ਸੋ ਲਗਾਤਾਰ ਸਾਡੇ ਸੱਤਬੀੜ ਜ਼ੂ ਦੇ ਅ ਅੰਦਰ ਜਿਹੜੇ ਸਾਡੇ ਅਫੀਸਰ ਸਹਿਬਾਨ ਨੇ ਸਾਡੇ ਕਰਮਚਾਰੀ ਨੇ ਚਾਹੇ ਸਾਡਾ ਪੈਰਾਮੈਡੀਕਲ ਸਟਾਫ ਹੈ ਚਾਹੇ ਡਾਕਟਰ ਸਹਿਬਾਨ ਨੇ ਚਾਹੇ ਸਾਡੇ ਐਡਮਿਨਿਸਟ੍ਰੇਟ ਦੇ ਜਿਹੜੇ ਅਫੀਸਰ ਸਹਿਬਾਨ ਨੇ ਉਹ ਲਗਾਤਾਰ ਉਹਨਾਂ ਦੀ ਗੁਵਾਈ ਦੇ ਵਿੱਚ ਇਹ ਜਿਹੜੀ ਜ਼ੂ ਹੈ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰ ਰਹੀ ਹੈ ਔਰ ਬੜਾ ਸੈਂਟੀਫਿਕ ਵੇ ਦੇ ਨਾਲ ਇਥੇ ਜਿਹੜੇ ਉਹ ਵਰਡਸ ਨੇ ਉਹਨਾਂ ਦੀ ਪਰਵਰਸ ਕੀਤੀ ਜਾਂਦੀ ਹੈ ਔਰ ਉਹਨਾਂ ਦੀ ਖੁਰਾਕ ਤੇ ਖਾਸ ਕਰਕੇ ਜਿਹੜਾ ਫੋਕਸ ਕੀਤਾ ਜਾਂਦਾ ਔਰ ਉਹਨਾਂ ਦੀ ਬਿਮਾਰੀ ਦੇ ਵੇਲੇ ਇਥੇ ਜਿਹੜਾ ਕ੍ਰਿਟੀਕਲ ਕੇਅਰ ਸੈਂਟਰ ਵੀ ਬਣਿਆ ਜਿਹੜਾ ਕਿ ਮਾਨਜੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਥੋੜਾ ਸਮਾਂ ਪਹਿਲਾਂ ਬਣਿਆ ਸੋ ਜੈਸਾ ਮਨੁੱਖ ਦੇ ਅੰਦਰ ਜਾਣ ਇਸ ਤਰ੍ਹਾਂ ਜਾਨਵਰਾਂ ਦੇ ਅੰਦਰ ਵੀ ਉਹ ਜਿਹੜੀ ਪੀੜ ਹੁੰਦੀ ਹੈ ਜਾਨ ਹੁੰਦੀ ਹੈ ਸੋ ਉਹਨਾਂ ਨੂੰ ਧਿਆਨ ਚ ਰੱਖਦੇ ਆ ਇਥੇ ਕਾਫੀ ਕੁਝ ਮਰ ਲੋ ਜਿਹੜਾ ਇਹਨੂੰ ਅਪਡੇਟ ਕੀਤਾ ਗਿਆ ਸੋ ਅ ਮੈਂ ਸਾਰੇ ਸਟਾਫ ਨੂੰ ਜਿਹੜਾ ਸਾਡਾ ਸਾਥ ਵੀਰ ਜ਼ੂ ਦਾ ਉਹਨਾਂ ਦੇ ਇਸ ਜ਼ੋਨ ਅ ਸੰਬੰਧਿਤ ਕਾਸ ਜਿਹੜੇ ਉਹ ਲਗਾਤਾਰ ਲੱਗੇ ਰਹਿੰਦੇ ਉਹਨਾਂ ਨੂੰ ਐਪਰੀਸ਼ੀਏਟ ਕਰਦੇ ਆ ਸੋ ਮਾਨਜੋਗ ਮੁੱਖ ਮੰਤਰੀ ਜੀ ਦੀ ਗਵਾਹੀ ਚ ਜਿੱਥੇ ਪੰਜਾਬ ਦੀਆਂ ਮਲਟੀ ਸਾਈਡਾਂ ਦੇ ਅੰਦਰ ਪਿਛਲੇ 3 ਵਰਿਆਂ ਦੇ ਦੌਰਾਨ ਵੜਿਆ ਹਿਸਟੋਰੀਕਲ ਔਰ ਸੈਂਟਰਲ ਕੋ ਫੈਸਲੇ ਲਏ ਆ ਪੰਜਾਬ ਦੀ ਵਿਤਰੀ ਦੇ ਲਈ ਰੰਗਲਾ ਪੰਜਾਬ ਬਣਾਉਣ ਦੇ ਲਈ ਉਥੇ ਕੁਦਰਤ ਦੇ ਇਹ ਜਿਹੜੇ ਸਾਡੇ ਕੋਲ ਸਰਮਾਇਆ ਇਹਨਾਂ ਦੀ ਦੇਖਭਾਲ ਲਈ ਇਹਨਾਂ ਦੀ ਡਿਵੈਲਪਮੈਂਟ ਲਈ ਇਹਨਾਂ ਦੇ ਸਮੁੱਚੇ ਜੀਵਨ ਜਾਤ ਨੂੰ ਅਗਾਹ ਜਿਹੜਾ ਵਿਦਾਨ ਦੇ ਲਈ ਜਿੱਦਾਂ ਲੱਗੀ ਹੈ ਸਾਡੇ ਸੱਤ ਮਹੀਨੇ ਜੂ ਦੇ ਸਾਰੇ ਅਫੀਸਰ ਸਹਿਬਾਨ ਕਰਮਚਾਰੀ ਸਹਿਬਾਨ ਡਾਕਟਰ ਸਹਿਬਾਨ ਮੈਂ ਸਭ ਨੂੰ ਐਪਰੀਸ਼ੀਏਟ ਕਰਦਾ ਔਰ ਜਿਹੜੇ ਅੱਜ ਨੰਨੇ ਟਾਈਗਰ ਅਸੀਂ ਉਹ ਛੱਡੇ ਆ ਉਹਨਾਂ ਨੂੰ ਛੋਟੇ ਪਿੰਜਰੇ ਤੋਂ ਵੱਡੇ ਪਿੰਜਰੇ ਚ ਲੈ ਆ ਕੇ ਆਇਆ ਆ ਮੈਂ ਫਿਰ ਦੁਬਾਰਾ ਉਹਨਾਂ ਦੀ ਤੰਦਰੁਸਤੀ ਦੀ ਉਹਨਾਂ ਦੀ ਡਿਵੈਲਪਮੈਂਟ ਦੀ ਕਾਮਨਾ ਕਰਦਾ ਸੋ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਨਾਟੇ ਓਨਲੀ ਪੰਜਾਬ ਜਿੱਥੋਂ ਤੱਕ ਵੀ ਮੇਰੀ ਇਹ ਵਾਈਟ ਜਾ ਰਹੀ ਹੈ ਮੈਂ ਸਭ ਲੋਕਾਂ ਨੂੰ ਅਪੀਲ ਕਰਦਾ ਕਿ ਉਹ ਸੱਤ ਬਿਰਜੂ ਚ ਆ ਕੇ ਆਪਣੇ ਪਰਿਵਾਰਾਂ ਸਮੇਤ ਤੇ ਖਾਸ ਕਰਕੇ ਜਿਹੜੇ ਸਕੂਲਾਂ ਦੇ ਸਟੂਡੈਂਟ ਨੇ ਬੱਚੇ ਨੇ ਉਹਨਾਂ ਦੇ ਪੇਰੈਂਟਸ ਨੂੰ ਮੈਂ ਕਹਿਣਾ ਚਾਹਣਾ ਕਿ ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਆਓ ਔਰ ਤੁਹਾਨੂੰ ਕੁਦਰਤ ਦੇ ਬਹੁਤ ਕੁਝ ਐਸੇ ਰਹੱਸ ਜਿਹੜੇ ਆ ਉਹ ਇੱਥੇ ਦੇਖਣ ਨੂੰ ਸਮਝਣ ਨੂੰ ਮਿਲਣਗੇ ਤੇ ਤੁਹਾਡੀ ਜ਼ਿੰਦਗੀ ਦੇ ਅੰਦਰ ਵੀ ਉਹਨਾਂ ਉਹਨਾਂ ਦੇ ਮਤਲਬ ਮੈਂ ਸਮਝਦਾ ਵੀ ਕੋ ਬੜੇ ਵੱਡੇ ਉਹਨਾਂ ਦੀ ਭੂਮਿਕਾ ਹੋਗੀ ਔਰ ਅੱਜ ਐਸ ਹਿਸਟੋਰੀਕਲ ਡੇ ਦੇ ਉੱਤੇ ਮੈਂ ਸਾਰੇ ਆਪਣੇ ਕਰਮਚਾਰੀਆਂ ਨੂੰ ਮੁਬਾਰਕਬਾਦì ਦਿੰਦਾ ਹਾਂ